ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Desi Fit Yodha ਤੇ। ਜੇਕਰ ਪੈਸੇ ਖਰਚੇ ਬਿਨਾਂ ਤੁਸੀਂ ਆਪਣਾ ਫੈਟ ਘਟਾਉਣਾ ਚਾਹੁੰਦੇ ਹੋ ਤਾਂ ਅੱਜ ਮੈਂ ਤੁਹਾਨੂੰ 5 ਅਸਲੀ ਐਸੇ ਦੇਸੀ ਨੁਸਖੇ ਦੱਸੂਗਾ ਜਿਸ ਨਾਲ ਤੁਸੀਂ ਘਰ ਬੈਠੇ ਹੀ ਆਪਣਾ ਫੈਟ ਜਾਂ weight ਘਟਾ ਸਕੋਗੇ। ਪਹਿਲਾ ਨੁਸਖਾ, ਸਵੇਰ ਖਾਲੀ ਪੇਟ ਇੱਕ ਗਲਾਸ ਅਜਵਾਇਣ ਦਾ ਪਾਣੀ, ਜੋ ਤੁਹਾਡੇ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ, ਜਿਸ ਦਾ ਤੁਹਾਡੇ ਮੈਟਾਬੋਲਿਜ਼ਮ 'ਤੇ ਸਿੱਧਾ ਅਸਰ ਹੁੰਦਾ ਹੈ, ਜੋ ਤੁਹਾਡਾ ਭਾਰ ਘਟਾਉਣ ਵਿੱਚ ਸਹਾਇਤਾ ਕਰਦਾ ਹੈ। ਇਸ ਨੂੰ ਬਣਾਉਣਾ ਕਿਵੇਂ? ਇੱਕ ਚਮਚਾ ਅਜਵਾਇਣ ਦਾ, ਇੱਕ ਗਲਾਸ ਪਾਣੀ, 5 ਮਿੰਟ ਉਬਾਲਣਾ ਹੈ। ਜਦੋਂ ਪਾਣੀ ਅੱਧਾ ਗਲਾਸ ਰਹਿ ਜਾਵੇ ਤਾਂ ਇਸ ਨੂੰ ਪੀ ਲੈਣਾ ਹੈ। ਇਸ ਤੋਂ 30 ਮਿੰਟ ਬਾਅਦ ਤੁਸੀਂ ਕੁਛ ਨਹੀਂ ਖਾਣਾ। ਦੂਸਰਾ ਨੁਸਖਾ, ਹਲਦੀ, ਸੌਂਠ ਅਤੇ ਕਾਲੀ ਮਿਰਚ, ਇਹਨਾਂ ਤਿੰਨਾਂ ਨੂੰ ਤੁਸੀਂ ਇੱਕੋ ਇੱਕ ਮਾਤਰਾ ਵਿੱਚ ਮਿਲਾ ਲੈਣਾ ਹੈ ਅਤੇ ਦਿਨ ਦੇ ਵਿੱਚ 2 ਟਾਈਮ ਅੱਧਾ ਅੱਧਾ ਚਮਚਾ ਗਰਮ ਪਾਣੀ ਦੇ ਨਾਲ ਲੈਣਾ ਹੈ। ਇਹ ਤੁਹਾਡੇ ਪੇਟ ਦੀ ਚਰਬੀ ਨੂੰ ਇਸ ਤਰ੍ਹਾਂ ਪਿਘਲਾ ਦੇਗਾ ਜਿਸ ਤਰ੍ਹਾਂ ਮੋਮ ਪਿਘਲਦੀ ਹੈ। ਤੀਸਰਾ ਨੁਸਖਾ, 30 ਮਿੰਟ ਤੇਜ਼ ਤੁਰਨਾ ਜਾਂ ਫਿਰ ਹਲਕੀ ਹਲਕੀ ਰਨਿੰਗ ਕਰਨਾ। ਤੁਸੀਂ ਘਰ ਵਿੱਚ ਜਾਂ ਘਰ ਦੀ ਛੱਤ 'ਤੇ ਜਾਂ ਆਪਣੀ ਗਲੀ ਵਿੱਚ ਰੋਜ਼ਾਨਾ 30 ਮਿੰਟ ਜ਼ਰੂਰ ਵਾਕ ਕਰੋ। ਇਸ ਨਾਲ ਤੁਹਾਡਾ ਭਾਰ ਜਲਦੀ ਹੀ ਘਟੇਗਾ। ਚੌਥਾ ਨੁਸਖਾ, ਰਾਤ ਦਾ ਭੋਜਨ ਹਮੇਸ਼ਾ ਤੁਸੀਂ ਹਲਕਾ ਰੱਖੋ। 8 ਵਜੇ ਤੋਂ ਬਾਅਦ ਤੁਸੀਂ ਕਦੇ ਵੀ ਰੋਟੀ, ਚਾਵਲ ਜਾਂ ਬ੍ਰੈਡ ਨਾ ਖਾਓ। ਸਗੋਂ ਇਸ ਦੀ ਜਗ੍ਹਾ ਤੁਸੀਂ ਮਿਕਸ ਸਲਾਦ ਲੈ ਸਕਦੇ ਹੋ ਜਾਂ ਫਿਰ ਤੁਸੀਂ ਘਰ ਦਾ ਦਹੀਂ ਲੈ ਸਕਦੇ ਹੋ ਜਾਂ ਫਿਰ ਸੂਪ ਲੈ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਸਭ ਤੋਂ ਮੇਨ ਪੰਜਵਾਂ ਨੁਸਖਾ, ਹਾਈ ਪ੍ਰੋਟੀਨ ਡਾਈਟ, ਜਿਸ ਨਾਲ ਲੈਣ ਨਾਲ ਤੁਹਾਡਾ ਬਾਡੀ ਦਾ ਫੈਟ ਆਪਣੇ ਆਪ ਘਟੂਗਾ। ਤੁਸੀਂ ਆਪਣੀ ਡਾਈਟ ਦੇ ਵਿੱਚ ਆਪਣਾ ਪ੍ਰੋਟੀਨ ਪੂਰਾ ਰੱਖੋ। ਅਗਰ ਜੇ ਤੁਸੀਂ ਨਾਨ ਵੈਜ ਖਾਂਦੇ ਹੋ ਤਾਂ ਤੁਸੀਂ ਆਪਣੀ ਡਾਈਟ ਦੇ ਵਿੱਚ ਬੋਇਲਡ ਐਗ ਲੈ ਸਕਦੇ ਹੋ, 2 ਜਾਂ 4। ਅਗਰ ਤੁਸੀਂ ਵੈਜੀਟੇਰੀਅਨ ਹੋ ਤਾਂ ਤੁਸੀਂ ਪਨੀਰ ਖਾ ਸਕਦੇ ਹੋ। ਹਾਂ, ਪਨੀਰ ਤੁਸੀਂ ਆਪਣਾ ਘਰ ਦਾ ਕੱਢਿਆ ਹੀ ਲੈਣਾ ਹੈ ਅਤੇ ਇੱਕ ਗੱਲ ਧਿਆਨ 'ਚ ਰੱਖਿਓ, ਜਦੋਂ ਤੁਸੀਂ ਪਨੀਰ ਕੱਢਦੇ ਹੋ, ਜਿਹੜਾ ਉਸਦਾ ਪਾਣੀ ਹੁੰਦਾ ਹੈ ਉਹ ਜ਼ਰੂਰ ਯੂਜ਼ ਕਰੋ, ਉਹ ਪਿਓਰ ਪ੍ਰੋਟੀਨ ਹੁੰਦਾ ਹੈ। ਅਗਰ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ ਤਾਂ ਜਿੰਨੇ ਵੀ ਮੈਂ ਨੁਸਖੇ ਤੁਹਾਨੂੰ ਅੱਜ ਦੱਸੇ ਹਨ, ਇਹ ਸਾਰੇ ਦੇਸੀ ਹਨ ਅਤੇ ਪਰਖੇ ਹੋਏ ਹਨ। ਤੁਸੀਂ ਵੀ ਆਪਣੇ ਘਰ ਵਿੱਚ ਇਹਨਾਂ ਨੂੰ ਜ਼ਰੂਰ ਵਰਤੋ ਅਤੇ ਰਿਜ਼ਲਟ ਮੇਰੇ ਨਾਲ ਜ਼ਰੂਰ ਸਾਂਝਾ ਕਰਿਓ ਅਤੇ ਸਬਸਕ੍ਰਾਈਬ ਕਰੋ Desi Fit Yodha। ਅਸਲੀ ਦੇਸੀ ਤਰੀਕੇ ਨਾਲ ਫਿੱਟ ਰਹੋ।